ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਗੁਰੂ ਨਾਨਕ ਦੇਵ ਜੀ ਦੇ ਜੀਵਨ ਵਿੱਚੋਂ ਅੱਜ ਆਪ ਜੀ ਨਾਲ ਸੁਲਤਾਨਪੁਰ ਵਿਖੇ ਮੋਦੀਖਾਨੇ ਦੀ ਸਾਖੀ ਸਾਂਝੀ ਕਰਨ ਜਾ ਰਹੇ ਹਾਂ ਜੀ। ਬੇਬੇ ਨਾਨਕੀ ਨਾਲ ਗੁਰਦੇਵ ਸੁਲਤਾਨਪੁਰ ਚਲੇ ਗਏ। ਉਸ ਵੇਲੇ ਹਜ਼ੂਰ ਦੀ ਉਮਰ ਸੋਲਾਂ ਸਾਲਾਂ ਦੀ ਸੀ। ਜੈ ਰਾਮ ਸੁਲਤਾਨਪੁਰ ਦੇ ਹਾਕਮ ਨਵਾਬ ਦੌਲਤ ਖਾਨ ਦਾ ਅਮਾਲ ਅਫਸਰ ਸੀ। ਨਵਾਬ ਜੈ ਰਾਮ ਦਾ ਬੜਾ ਆਦਰ ਕਰਦਾ ਸੀ। ਜੈ ਰਾਮ ਦੀ ਜ਼ਮਾਨਤ ਉੱਤੇ ਨਵਾਬ ਨੇ ਸਰਕਾਰੀ ਮੋਦੀਖਾਨੇ ਗੁਰੂ ਜੀ ਦੇ ਹਵਾਲੇ ਕਰ ਦਿੱਤਾ। ਬਾਹਰੋਂ ਆਈਆਂ ਜਿਨਸਾਂ ਤੋਂ ਇਲਾਵਾ ਹੋਰ ਚੀਜ਼ ਵਸਤ ਰੱਖਣ ਵਾਸਤੇ ਨਵਾਬ ਨੇ ਇੱਕ ਹਜ਼ਾਰ ਰੁਪਈਏ ਵੀ ਦਿੱਤੇ। ਮੋਦੀ ਨੂੰ ਤਨਖਾਹ ਦੇ ਨਾਲ ਰੋਜ਼ਾਨਾ ਰਾਸ਼ਨ ਤੇ ਮੁਨਾਫੇ ਵਿੱਚੋਂ ਹਿੱਸਾ, ਜਿਵੇਂ ਜਿਣਸ ਦੀ ਤੁਲਾਈ ਵਜੋਂ ਆੜ੍ਹਤ ਮਣ ਪਿੱਛੇ ਇੱਕ ਪਾਅ ਤੋਂ ਲੈ ਕੇ ਇੱਕ ਸੇਰ ਤੱਕ ਮਿਲਦਾ। ਇਹ ਉਸ ਦੀ ਹੱਕ ਦੀ ਕਮਾਈ ਸੀ। ਪਰ ਬਹੁਤੇ ਮੋਦੀ ਜਿਣਸ ਲੈਣ ਵੇਲੇ ਤੇ ਦੇਣ ਵੇਲੇ ਘੱਟ ਤੋਲ ਕੇ ਚੋਖਾ ਕਮਾ ਲੈਂਦੇ ਸਨ। ਗੁਰੂ ਨਾਨਕ ਦੇਵ ਜੀ ਪੂਰਾ ਤੋਲ ਤੇ ਮਿੱਠਾ ਬੋਲ ਦੇ ਧਾਰਨੀ ਸਨ। ਇਸ ਵਾਸਤੇ ਸਰਕਾਰੀ ਮੋਦੀਖਾਨੇ ਵਿੱਚ ਜਿਨਸਾਂ ਜਮ੍ਹਾਂ ਕਰਵਾਉਣ ਵਾਲੇ ਤੇ ਲੈਣ ਵਾਲੇ ਦੋਵੇਂ ਧਿਰ ਖੁਸ਼ ਸਨ। ਜੋ ਕੁਝ ਗੁਰਦੇਵ ਨੂੰ ਤਨਖਾਹ ਵਜੋਂ ਜਾਂ ਰਾਸ਼ਨ ਵਜੋਂ ਮਿਲਦਾ, ਉਸ ਵਿੱਚੋਂ ਵੀ ਬਹੁਤਾ ਹਿੱਸਾ ਹਜ਼ੂਰ ਗਰੀਬਾਂ ਤੇ ਲੋੜਵੰਦਾਂ ਨੂੰ ਵੰਡ ਛੱਡਦੇ ਸਨ। ਇਹ ਵੇਖ ਕੇ ਈਰਖਾਲੂ ਲੋਕਾਂ ਨੇ ਨਵਾਬ ਕੋਲ ਸ਼ਿਕਾਇਤ ਕੀਤੀ ਕਿ ਨਾਨਕ ਨੇ ਸਾਰਾ ਮੋਦੀਖਾਨਾ ਲੁਟਾ ਦਿੱਤਾ ਹੈ। ਸਾਢੇ ਤਿੰਨ ਮਹੀਨੇ ਪਿੱਛੋਂ ਨਵਾਬ ਨੇ ਹਿਸਾਬ ਕੀਤਾ ਤਾਂ ਗੁਰੂ ਜੀ ਦੇ ਇੱਕ ਸੌ ਪੈਂਤੀ ਰੁਪਏ ਵਧੇ। ਨਵਾਬ ਨੇ ਖੁਸ਼ ਹੋ ਕੇ ਦੁਕਾਨ ਦੀ ਰਾਸ ਵਧਾਉਣ ਵਾਸਤੇ ਸਤਾਰਾਂ ਸੌ ਰੁਪਏ ਹੋਰ ਦਿੱਤੇ। ਸੁਲਤਾਨਪੁਰ ਆ ਕੇ ਕੁਝ ਸਮਾਂ ਗੁਰਦੇਵ ਬੇਬੇ ਨਾਨਕੀ ਦੇ ਘਰ ਹੀ ਰਹਿੰਦੇ ਰਹੇ। ਪਰ ਜਦ ਤੋਂ ਤਨਖਾਹ ਮਿਲਣੀ ਸ਼ੁਰੂ ਹੋ ਗਈ, ਗੁਰਦੇਵ ਨੇ ਆਪਣੀ ਰਿਹਾਇਸ਼ ਦਾ ਪ੍ਰਬੰਧ ਵੱਖਰੇ ਘਰ ਵਿੱਚ ਕਰ ਲਿਆ ਸੀ। ਜੈ ਰਾਮ ਨੇ ਗੁਰਦੇਵ ਦੇ ਰਸੋਈ ਪਾਣੀ ਵਾਸਤੇ ਇੱਕ ਸੇਵਕ ਰੱਖ ਦਿੱਤਾ। ਗੁਰੂ ਜੀ ਦੇ ਬੁਲਾਉਣ ਉੱਤੇ ਮਰਦਾਨਾ ਵੀ ਮਹਾਰਾਜ ਜੀ ਦੇ ਕੋਲ ਸੁਲਤਾਨਪੁਰ ਆ ਕੇ ਰਹਿਣ ਲੱਗ ਪਿਆ। ਮੋਦੀ ਦੀ ਪਦਵੀ ਚੰਗੀ ਲਾਭ ਵਾਲੀ ਸੀ। ਫਿਰ ਜੈ ਰਾਮ ਦੀ ਸਰਕਾਰੀ ਪਦਵੀ ਵੀ ਚੰਗੀ ਸੀ। ਇਹ ਵੇਖ ਕੇ ਬਟਾਲੇ ਦੇ ਰਹਿਣ ਵਾਲੇ ਚੋਣੇ ਖੱਤਰੀ ਮੂਲ ਚੰਦ ਨੇ ਆਪਣੀ ਕੰਨਿਆ ਦਾ ਰਿਸ਼ਤਾ ਗੁਰੂ ਜੀ ਨਾਲ ਕਰ ਦਿੱਤਾ। ਇਹਨਾਂ ਹੀ ਦਿਨਾਂ ਵਿੱਚ ਮੋਦੀਖਾਨੇ ਦਾ ਫਿਰ ਤੋਂ ਹਿਸਾਬ ਹੋਇਆ। ਗੁਰਦੇਵ ਦੇ ਤਿੰਨ ਸੌ ਇੱਕੀ ਰੁਪਏ ਵਧੇ। ਨਵਾਬ ਨੇ ਕੰਮ-ਕਾਰ ਨੂੰ ਵਧਾਉਣ ਵਾਸਤੇ ਤਿੰਨ ਹਜ਼ਾਰ ਰੁਪਏ ਹੋਰ ਦਿੱਤੇ। ਹੁਣ ਗੁਰਦੇਵ ਦੇ ਵਿਆਹ ਦੀ ਤਿਆਰੀ ਹੋਣ ਲੱਗ ਪਈ। ਬੇਬੇ ਨਾਨਕੀ ਤੇ ਜੈ ਰਾਮ ਦੇ ਘਰ ਔਲਾਦ ਨਹੀਂ ਸੀ, ਸੋ ਗੁਰੂ ਜੀ ਦਾ ਵਿਆਹ ਉਹਨਾਂ ਨੇ ਕੀਤਾ। ਨਾਨਕੇ, ਦਾਦਕੇ ਤੇ ਹੋਰ ਸਭ ਰਿਸ਼ਤੇਦਾਰ ਮੇਲ ਬਣ ਕੇ ਸੁਲਤਾਨਪੁਰ ਆਏ। ਸੁਲਤਾਨਪੁਰ ਤੋਂ ਗੁਰਦੇਵ ਦੀ ਜੰਝ ਬੜੀ ਸ਼ਾਨ ਨਾਲ ਚੜ੍ਹੀ।
ਮੂਲ ਚੰਦ ਨੇ ਜੰਝ ਦੀ ਖਾਤਰਦਾਰੀ ਉਹਨਾਂ ਦੀ ਸ਼ਾਨ ਦੇ ਮੁਤਾਬਕ ਕੀਤੀ। ਅਗਲੇ ਦਿਨ ਭਾਦਰੋਂ ਸੁਦੀ ਸੱਤ, ਸੰਮਤ ਪੰਦਰਾਂ ਸੌ ਚੁਤਾਲੀ ਬਿਕਰਮੀ ਨੂੰ ਉਸ ਸਮੇਂ ਦੇ ਪ੍ਰਚਲਿਤ ਰੀਤੀ ਅਨੁਸਾਰ ਗੁਰੂ ਜੀ ਦਾ ਵਿਆਹ ਸੁਲੱਖਣੀ ਜੀ ਨਾਲ ਬਟਾਲੇ ਵਿੱਚ ਹੋਇਆ। ਇਸ ਸ਼ੁਭ ਅਵਸਰ ਦੀ ਯਾਦ ਵਿੱਚ ਹਰ ਸਾਲ ਬਟਾਲੇ ਬੜਾ ਭਾਰੀ ਮੇਲਾ ਲੱਗਦਾ ਹੈ। ਮਹਿਤਾ ਕਾਲੂ ਜੀ ਦੇ ਵੀ ਇੱਕੋ ਇੱਕ ਪੁੱਤਰ ਸੀ। ਉਹ ਵੀ ਆਪਣੇ ਚਾਅ ਪੂਰੇ ਕਰਨਾ ਚਾਹੁੰਦੇ ਸਨ। ਸੋ ਵਿਆਹ ਦਾ ਸਮਾਗਮ ਦੋ ਭਾਗਾਂ ਵਿੱਚ ਵੰਡਿਆ ਗਿਆ। ਜੰਝ ਸੁਲਤਾਨਪੁਰ ਤੋਂ ਚੜ੍ਹੀ ਸੀ, ਪਰ ਬਟਾਲੇ ਵਿੱਚ ਵਿਆਹ ਦੀ ਰਸਮ ਭੁਗਤਾ ਕੇ ਡੋਲੀ ਸਿੱਧੀ ਤਲਵੰਡੀ ਗਈ। ਮਾਤਾ ਤ੍ਰਿਪਤਾ ਜੀ ਨੇ ਨੂੰਹ ਪੁੱਤਰ ਦੇ ਰੱਜ ਕੇ ਸ਼ਗਨ ਮਨਾਏ। ਤਲਵੰਡੀ ਤੋਂ ਸੁਲੱਖਣੀ ਜੀ ਵਾਪਸ ਪੇਕੇ ਬਟਾਲੇ ਗਏ। ਗੁਰੂ ਜੀ ਦੀ ਉਮਰ ਉਸ ਵੇਲੇ ਅਠਾਰਾਂ ਸਾਲਾਂ ਦੀ ਸੀ। ਮਹਿਤਾ ਜੀ ਦੇ ਜ਼ੋਰ ਦੇਣ ਉੱਤੇ ਮੂਲ ਚੰਦ ਨੇ ਸੁਲੱਖਣੀ ਜੀ ਦਾ ਮੁਕਲਾਵਾ ਛੇਤੀ ਹੀ ਤੋਰ ਦਿੱਤਾ। ਮਾਪਿਆਂ ਦਾ ਖ਼ਿਆਲ ਸੀ ਕਿ ਇਸ ਤਰ੍ਹਾਂ ਗ੍ਰਹਿਸਤ ਦੇ ਮੋਹ ਵਿੱਚ ਫਸ ਕੇ ਜਵਾਨ ਪੁੱਤ ਹਰ ਪੱਖ ਤੋਂ ਪੂਰਾ ਦੁਨੀਆਂਦਾਰ ਬਣ ਜਾਏਗਾ ਤੇ ਧਨ ਇਕੱਠਾ ਕਰਨ ਵਾਲਾ ਹੀ ਮਨੁੱਖ ਚੰਗਾ ਦੁਨੀਆਂਦਾਰ ਸਮਝਿਆ ਜਾਂਦਾ ਹੈ। ਮਾਤਾ ਤੇ ਸੱਸ ਨੇ ਸੁਲੱਖਣੀ ਜੀ ਨੂੰ ਪੂਰੀ ਤਰ੍ਹਾਂ ਸਮਝਾ ਕੇ ਭੇਜਿਆ ਸੀ ਕਿ ਗੁਰੂ ਨਾਨਕ ਦੇਵ ਜੀ ਨੂੰ ਉਹ ਆਪਣੇ ਸਾਂਚੇ ਵਿੱਚ ਕਿਸ ਤਰ੍ਹਾਂ ਢਾਲੇ, ਪਰ ਸੁਲੱਖਣੀ ਜੀ ਇਸ ਕਾਰਜ ਵਿੱਚ ਅਸਫਲ ਹੋਏ। ਭਾਈ ਸੰਤੋਖ ਸਿੰਘ ਜੀ ਲਿਖਦੇ ਹਨ ਕਿ ਸੁਲੱਖਣੀ ਜੀ ਦੇ ਮਾਤਾ ਚੰਦੋ ਰਾਣੀ ਤੇ ਪਿਤਾ ਮੂਲ ਚੰਦ ਸੁਲਤਾਨਪੁਰ ਆਏ। ਸੁਲੱਖਣੀ ਜੀ ਨੇ ਮਾਤਾ ਪਿਤਾ ਪਾਸ ਪਤੀ ਦੀ ਸ਼ਿਕਾਇਤ ਕੀਤੀ। ਚੰਦੋ ਰਾਣੀ ਤੇ ਮੂਲ ਚੰਦ ਨੇ ਬੇਬੇ ਨਾਨਕੀ ਤੇ ਭਈਆ ਜੈ ਰਾਮ ਕੋਲ ਜਾ ਕੇ ਗਿਲਾ ਕੀਤਾ। ਗੁਰਦੇਵ ਦੇ ਵਿਰੁੱਧ ਸ਼ਿਕਾਇਤ ਸੀ ਕਿ ਆਪ ਬਹੁਤਾ ਸਮਾਂ ਸਾਧਾਂ ਫ਼ਕੀਰਾਂ ਦੀ ਸੰਗਤ ਵਿੱਚ ਗੁਜ਼ਾਰਦੇ ਹਨ ਤੇ ਮੋਦੀਖਾਨੇ ਦੀ ਬਹੁਤੀ ਕਮਾਈ ਵੀ ਗਰੀਬਾਂ ਨੂੰ ਖੁਆ ਛੱਡਦੇ ਹਨ। ਮਾਸੀ ਮਾਸੜ ਨੂੰ ਧੀਰਜ ਦੇ ਕੇ ਬੇਬੇ ਨਾਨਕੀ ਨੇ ਵਿਦਾ ਕੀਤਾ। ਫਿਰ ਉਹਨਾਂ ਸੁਲੱਖਣੀ ਜੀ ਨੂੰ ਸਮਝਾਉਂਦਿਆਂ ਕਿਹਾ, ਸੁਲੱਖਣੀ ਰਾਣੀ, ਮੇਰਾ ਵੀਰ ਪਰਮਾਤਮਾ ਹੈ। ਉਹ ਤਾਂ ਨਿਰੰਕਾਰ ਦੀ ਜੋਤ ਦੁਨੀਆਂ ਨੂੰ ਤਾਰਨ ਵਾਸਤੇ ਆਇਆ ਹੈ। ਗਿਲਿਆਂ, ਨਿਹੋਰਿਆਂ ਤੇ ਰੁਸੇਵਿਆਂ ਨਾਲ ਤੂੰ ਉਸ ਨੂੰ ਪ੍ਰਾਪਤ ਨਹੀਂ ਕਰ ਸਕੇਗੀ। ਪਤੀ ਨੂੰ ਵੱਸ ਕਰਨ ਦਾ ਢੰਗ ਪ੍ਰੇਮ ਭਗਤੀ ਤੇ ਨਿਸ਼ਕਾਮ ਸੇਵਾ ਹੈ। ਸੇਵਾ ਕਰੇਂਗੀ ਤਾਂ ਪਰਮਾਤਮਾ ਤੈਨੂੰ ਬੜੇ ਭਾਗ ਲਾਵੇਗਾ। ਤੈਨੂੰ ਇਹ ਸ਼ਿਕਾਇਤ ਹੈ ਨਾ ਕਿ ਮੇਰਾ ਵੀਰ ਕਈ ਵਾਰ ਰਾਤ-ਰਾਤ ਭਰ ਘਰ ਨਹੀਂ ਪਰਤਦੇ, ਪਰ ਉਹ ਰਾਤ ਗੁਜ਼ਾਰਦੇ ਕਿੱਥੇ ਹਨ? ਸੰਤ ਪੁਰਸ਼ਾਂ ਦੀ ਸੰਗਤ ਵਿੱਚ ਜਾਂ ਵੇਈਂ ਦੇ ਕੰਢੇ ਈਸ਼ਵਰ ਦੀ ਭਗਤੀ ਕਰਦਿਆਂ। ਉਹ ਧਨ ਵੀ ਖਰਚਦੇ ਹਨ ਤਾਂ ਲੋੜਵੰਦਾਂ ਦੀ ਸਹਾਇਤਾ ਵਾਸਤੇ, ਨੇਕ ਕੰਮ ਅਰਥ ਕਿਸੇ ਬੁਰੇ ਕੰਮ ਤੇ ਤਾਂ ਨਹੀਂ। ਸੁਲੱਖਣੀ, ਤੂੰ ਭਾਗਾਂ ਵਾਲੀ ਹੈ ਜਿਸ ਨੂੰ ਇਹੋ ਜਿਹਾ ਪਤੀ ਮਿਲਿਆ ਹੈ। ਭਗਤੀ ਤੇ ਸੇਵਾ ਕਰਕੇ ਉਸ ਨੂੰ ਪ੍ਰਾਪਤ ਕਰਨ ਦਾ ਯਤਨ ਕਰ। ਬੇਬੇ ਨਾਨਕੀ ਦੇ ਸ਼ਬਦ ਸੁਲੱਖਣੀ ਜੀ ਦੇ ਦਿਲ ਨੂੰ ਛੂਹ ਗਏ। ਉਹਨਾਂ ਨੇ ਰੁਸੇਵੇ ਤੇ ਸ਼ਿਕਾਇਤ ਦਾ ਰਾਹ ਛੱਡ ਕੇ ਪਤੀ ਭਗਤੀ ਦਾ ਮਾਰਗ ਅਖਤਿਆਰ ਕਰ ਲਿਆ। ਇਸ ਢੰਗ ਨਾਲ ਉਹ ਪਤੀ ਦਾ ਪਿਆਰ ਪ੍ਰਾਪਤ ਕਰਨ ਵਿੱਚ ਸਫਲ ਹੋ ਗਏ। ਹਜ਼ੂਰ ਵੀ ਉਸ ਦੀਆਂ ਲੋੜਾਂ ਦਾ ਖਿਆਲ ਰੱਖਣ ਲੱਗ ਪਏ। ਧੰਨਵਾਦ ਜੀ।